ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Dosanjh live news channel. Dosanjh Kalan ਤੋਂ ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਵਾਲਿਆਂ ਨੇ ਲਾਤੀਆਂ ਰੌਣਕਾਂ। ਆ ਜਾਓ ਬੀਬੀ ਭੈਣ ਜੀ, ਪਾਰਟੀ ਵੇਅਰ ਸੂਟਾਂ ਦੀ ਸੇਲ ਲੈ ਚੱਲਦੇ ਹਾਂ ਤੁਹਾਨੂੰ ਸੋਨੂ ਵੀਰ ਦੇ ਕੋਲ, ਜਿੱਥੇ ਬਹੁਤ ਹੀ ਵਧੀਆ ਵੈਰਾਈਟੀ ਦੇ ਸੂਟ ਜਿਹੜੇ ਸੋਨੂ ਵੀਰ ਲੈ ਕੇ ਆਇਆ, ਦੁਪੱਟੇ ਸੋਨੂ। ਔਰ ਅੱਜ ਕਾਫੀ ਦੇਰ ਬਾਅਦ ਜੁੜੇ ਆ। ਸੋਨੂ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਨਾਲ ਹੀ ਸਾਰੇ ਗਾਹਕਾਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ।
ਕਿੱਥੇ ਰਹਿਣ ਲੱਗ ਪਏ ਸੀਗੇ? ਬੜੇ ਚਿਰੀ ਬੁਲਾਇਆ।
ਰਹਿਣ ਬਸ ਭਾਜੀ ਇੱਥੇ ਹੀ ਆ, ਬਹੁਤ ਚਿਰਾਂ ਬਾਅਦ ਆਪਾਂ ਅੱਜ ਵੀਡੀਓ ਪਾਉਣ ਲੱਗੇ ਆ। ਆਪਾਂ ਅੱਜ ਆਪਣੀਆਂ ਭੈਣਾਂ ਵਾਸਤੇ ਪਾਰਟੀ ਵੇਅਰ ਸੂਟ ਲੈ ਕੇ ਆਏ ਆ ਭਾਜੀ ਸਾਰੇ।
ਦਿਖਾਓ ਵੈਰਾਈਟੀ ਜੀ,
ਜਿਹੜੀ ਰੇਂਜ ਬਾਜ਼ਾਰ ਦੇ ਵਿੱਚ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਆ, ਉਹ ਸਾਰੀ ਰੇਂਜ ਸੂਟਾਂ ਦੀ ਸਾਢੇ ਛੇ ਸੌ, ਸੱਤ ਸੌ ਰੁਪਏ ਰੇਂਜ ਦੇ ਵਿੱਚ ਆਪਾਂ ਸੂਟ ਅੱਜ ਦੇ ਦੇਣੇ ਆ। ਆਹ ਦੇਖੋ ਭਾਜੀ, ਪਹਿਲਾ ਡਿਜ਼ਾਈਨ ਪਿਓਰ ਨੈਚੁਰਲ ਕਰੇਵ ਦਾ।
ਦਿਖਾਓ ਜੀ, ਕਰੋ ਸ਼ੁਰੂ ਜੀ।
ਆਹ ਦੇਖੋ ਭਾਜੀ, ਦੁਪੱਟਾ ਇਹਦਾ ਕਿੰਨਾ ਹੈਵੀ ਕੱਢਿਆ ਹੋਇਆ ਆ। ਸਾਢੇ ਛੇ ਸੌ ਰੁਪਏ ਦੇ ਵਿੱਚ ਇੱਕ ਡਿਜ਼ਾਈਨ। ਆਹ ਭਾਜੀ ਪਿਓਰ ਬਚਿੱਤਰਾ ਆਲ ਓਵਰ ਪੰਜ ਮੀਟਰ। ਔਰ ਇਹਦਾ ਭਾਜੀ ਆ ਦੁਪੱਟਾ ਦੇਖੋ, ਪੂਰਾ ਹੈਵੀ ਦੁਪੱਟਾ ਬਣਿਆ ਹੋਇਆ ਵੀਰ ਜੀ ਇਹਦਾ। ਇਹ ਵੀ ਆਪਾਂ ਸਾਢੇ ਛੇ ਸੌ ਰੁਪਏ ਦੇ ਵਿੱਚ। ਆਹ ਪਿਓਰ ਜਾਰਜੱਟ ਦੇ ਉੱਤੇ ਆਇਆ ਭਾਜੀ, ਇਹਦੇ ਦੁਪੱਟਾ ਵੀ ਦੇ ਜਾਰਜੱਟ ਦਾ ਕੱਢਿਆ ਹੋਇਆ ਸਾਢੇ ਛੇ ਸੌ ਰੁਪਏ ਦੇ ਵਿੱਚ। ਆਹ ਪਿਓਰ ਨੈਚੁਰਲ ਕਰੇਬ ਪੀਸ ਭਾਜੀ ਦੇਖੋ ਕਿੰਨਾ ਵਧੀਆ ਹੈਵੀ ਬਣਿਆ ਆ, ਸੱਤ ਸੌ ਤੇ ਪੰਜਾਹ ਰੁਪਏ।
ਸੱਤ ਸੌ ਪੰਜਾਹ।
ਆਹ ਦੇਖੋ ਭਾਜੀ ਪਾਕਿਸਤਾਨੀ ਸੂਟ ਸੱਤ ਸੌ ਤੇ ਪੰਜਾਹ ਰੁਪਏ, ਪੂਰਾ ਹੈਵੀ ਸੂਟ ਬਣਿਆ ਦੇਖੋ
ਲਓ ਜੀ, ਪਾਕਿਸਤਾਨੀ ਸੂਟ ਆ ਸੱਤ ਸੌ ਪੰਜਾਹ ਦੀ ਰੇਂਜ 'ਚ।
ਸੱਤ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਆਹ ਭਾਜੀ ਪਿਓਰ ਨੈਚੁਰਲ ਕਰੇਬ ਬਾਜੂ ਵਰਕ ਆ ਗਿਆ, ਚੁੰਨੀ ਵੀ ਇਹਦੀ ਇੱਦਾਂ ਕੱਢੀ ਹੋਈ ਆ ਸਾਰੀ। ਇਹ ਵੀ ਸਾਢੇ ਛੇ ਸੌ ਰੁਪਏ ਦੇ ਵਿੱਚ ਭਾਜੀ ਸੂਟ ਦੀ ਸੇਲ ਲਾਤੀ ਆ।
ਬਾਜੂ ਕੱਢੇ ਹੋਏ ਜੀ।
ਹਾਂਜੀ, ਇਹ ਬਾਜੂ ਕੱਢੇ ਹੋਏ ਆ।
ਲਓ ਜੀ, ਆਜੋ ਭੈਣ ਜੀ, ਬਹੁਤ ਹੀ ਵਧੀਆ ਵੈਰਾਈਟੀ ਲੈ ਕੇ ਆ ਗਿਆ।
ਆਹ ਦੇਖੋ ਭਾਜੀ ਪਿਓਰ ਨੈਚੁਰਲ ਰਾਮਟੈਕਸ ਦਾ ਓਰੀਜਨਲ। ਆਹ ਦੇਖੋ ਆਪਾਂ ਦੁਕਾਨ ਦਾ ਸਟਿੱਕਰ ਵੀ ਛਪਾ ਕੇ ਉੱਤੇ ਲਾਤਾ ਭਾਜੀ ਇਹਦੇ।
ਲਓ ਜੀ, ਫੇਰ ਤਾਂ ਲਾਤੀਆਂ ਰੌਣਕਾਂ, ਮੌਤ ਮੌਜਾਂ ਲਾਤੀਆਂ।
ਸਾਢੇ ਛੇ ਸੌ ਰੁਪਏ ਦੇ ਵਿੱਚ ਭਾਜੀ ਇਹ।
ਪਤਾ ਲੱਗ ਜਾਂਦਾ ਵੀ ਸੋਨੂ ਦੀ ਹੱਟੀ ਤੋਂ ਸਮਾਨ ਆਇਆ।
ਹਾਂਜੀ, ਆਹ ਦੇਖੋ ਭਾਜੀ ਮੋਰਾਂ ਵਾਲਾ ਸੂਟ, ਇਹ ਫਗਵਾੜੇ ਵਿੱਚ ਲੜਨ ਲੱਗੇ ਹੋਆ।
ਅੱਛਾ, ਇਹ ਮਤਲਬ
ਕੋਈ ਵੇਚਦਾ ਭਾਜੀ ਇਹ ਹਜ਼ਾਰ ਰੁਪਏ ਦਾ, ਕੋਈ ਵੇਚਦਾ ਪੰਦਰਾਂ ਸੌ ਰੁਪਏ ਦਾ। ਇਹ ਵੀ ਸਾਢੇ ਛੇ ਸੌ ਰੁਪਏ ਦੇ ਵਿੱਚ ਮੋਰਾਂ ਵਾਲਾ ਸੂਟ ਸਾਢੇ ਛੇ ਸੌ ਰੁਪਏ ਦੇ ਵਿੱਚ।
ਤੁਸੀਂ ਕਿੰਨੇ ਦਾ ਲਾਇਆ? ਲਓ ਜੀ, ਹਜ਼ਾਰ ਪੰਦਰਾਂ ਸੌ ਵਾਲਾ ਸੂਟ ਜਿਹੜਾ ਸਾਢੇ ਛੇ ਸੌ ਦਾ, ਚੁੰਨੀ ਰੈੱਡ ਕਲਰ ਦੀ,
ਹਾਂਜੀ, ਰੈੱਡ ਕਲਰ ਪੂਰਾ ਜਾਲ ਦੁਪੱਟਾ ਬਣਿਆ ਆ। ਆਹ ਲਓ ਭਾਜੀ ਹੋਰ ਧਮਾਕਾ ਕਰਨ ਲੱਗੇ ਆ, ਪੰਦਰਾਂ ਸੌ ਪੰਜਾਹ ਰੁਪਏ ਦੀ ਰੇਂਜ ਵਾਲਾ ਸੂਟ। ਇਹ ਆਪਾਂ ਅੱਧ ਮੁੱਲ ਤੇ ਭਾਜੀ ਦੇਣ ਲੱਗੇ ਆ। ਇਹ ਆਪਾਂ ਦੋ ਹੀ ਡਿਜ਼ਾਈਨ ਪੰਦਰਾਂ ਪੰਦਰਾਂ ਸੌ ਰੁਪਏ ਵਾਲਾ ਸੂਟ ਆ, ਇਹ ਆਪਾਂ ਦੋ ਹੀ ਸੂਟ ਪੰਦਰਾਂ ਸੌ ਚ ਦੇ ਦੇਣੇ ਆ।
ਦੋ ਹੀ ਸੂਟ ਪੰਦਰਾਂ ਸੌ, ਸਾਢੇ ਸੱਤ ਸੌ ਦਾ।
ਹਾਂਜੀ, ਇੱਕ ਸੂਟ ਦਾ ਮੁੱਲ ਪੰਦਰਾਂ ਸੌ ਰੁਪਈਆ ਆ, ਪਰ ਆਪਾਂ ਦੋ ਹੀ ਸੂਟ ਪੰਦਰਾਂ ਸੌ ਚ ਦੇਣ ਲੱਗੇ ਆ।
ਚਲੋ ਬਹੁਤ ਵਧੀਆ, ਦਿਖਾਓ ਜੀ ਦੂਸਰਾ ਸੂਟ ਵੀ।
ਆਹ ਜਿਹੜਾ ਨੀਚੇ ਫਰਕਾਬਾਦੀ ਸੂਟ ਖੁੱਲਾ ਹੋਇਆ ਜੀ, ਆਹ ਦੇਖੋ ਜੀ, ਇਹਦੀ ਆਹ ਚੁੰਨੀ ਬਣੀ ਹੋਈ ਆ ਜੀ।
ਚੱਕ ਦਿਓ ਜੀ ਮਾੜਾ ਜਿਹਾ ਆਹ ਪਰੇ। ਲਓ ਜੀ, ਇਹਦੀ ਕਢਾਈ ਦੇਖ ਲਓ ਜੀ
ਆਹ ਦੇਖੋ, ਆਹ ਚੁੰਨੀ ਬਣੀ ਹੋਈ ਆ ਜੀ ਇਹਦੀ। ਆਹ ਪੂਰਾ ਜਾਲ ਕੱਢਿਆ ਹੋਇਆ ਜੀ ਸੂਟ ਦੇਖੋ।
ਇੱਧਰ।